ਮਿਸ਼ਨ ਰੁਜ਼ਗਾਰ ਤਹਿਤ ਮਾਨ ਸਰਕਾਰ ਲਗਾਤਾਰ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੀ ਹੈ। ਇਕਾਹਠ ਹਜ਼ਾਰ ਤੋਂ ਵੱਧ ਹੁਣ ਤੱਕ ਜਿਹੜੀਆਂ ਨੌਕਰੀਆਂ ਪੰਜਾਬ ਦੇ ਨੌਜਵਾਨਾਂ ਨੂੰ ਮਿਲ ਚੁੱਕੀਆਂ ਨੇ ਔਰ ਸੂਬੇ ਭਰ 'ਚ ਜਿਹੜੀਆਂ ਨੌਕਰੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ। ਅੱਜ ਮੋਹਾਲੀ ਦੇ ਵਿੱਚ ਵੈਟਰਨਰੀ ਅਤੇ ਮੈਡੀਕਲ ਦੇ ਨਾਲ ਰਿਲੇਟਡ ਜਿਹੜੇ ਨੌਜਵਾਨ ਸੀ, ਉਹਨਾਂ ਨੂੰ ਅੱਜ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ। ਦੇਖ ਸਕਦੇ ਹੋ ਕਿ ਜਿਹੜੇ ਮੈਡੀਕਲ ਜਾਂ ਵੈਟਰਨਰੀ ਡਾਕਟਰ ਦੇ ਹੈਗੇ ਨੇ, ਉਹ ਅੰਦਰ ਇੱਥੇ ਜਾਂਦੇ ਹੋਏ ਵਿਖਾਈ ਦੇ ਰਹੇ ਨੇ ਔਰ ਜਿਹੜੇ ਮੋਹਾਲੀ ਦੇ ਵਿਕਾਸ ਅ, ਭਵਨ ਦੇ ਵਿੱਚ ਅੱਜ ਇਹ ਇੱਥੇ ਨਿਯੁਕਤੀ ਪੱਤਰ ਵੰਡੇ ਜਾਣੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਪੰਜਾਬ ਭਰ ਤੋਂ ਜਿਹੜੇ ਹੈਗੇ ਨੇ ਬੜੇ ਖੁਸ਼ ਨਜ਼ਰ ਆ ਰਹੇ ਆ ਰਹੇ ਨੇ ਆਏ ਹੋਏ ਨੌਜਵਾਨ ਔਰ ਉਹਨਾਂ ਦੇ ਮਾਪੇ ਮਾਪੇ ਉਹਨਾਂ ਦੇ ਇੱਥੇ ਬਾਹਰ ਬੈਠੇ ਨੇ ਔਰ ਬਜ਼ੁਰਗ ਅ, ਜਿਹੜੇ ਹੈਗੇ ਨੇ ਬਾਹਰ ਨੇ ਔਰ ਨੌਜਵਾਨ ਦੇਖ ਸਕਦੇ ਹੋ ਕਿ ਇੱਥੇ ਖੜੇ ਹੋਏ ਨੇ ਔਰ ਇਹਨਾਂ ਨੌਜਵਾਨਾਂ ਨੂੰ ਇੱਥੇ ਅੱਜ ਨਿਯੁਕਤੀ ਪੱਤਰ ਮਿਲਣੇ ਨੇ। ਗੱਲਬਾਤ ਕਰਾਂਗੇ। ਅ, ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਅਸੀਂ ਫਾਜ਼ਿਲਕਾ ਤੋਂ।
ਫਾਜ਼ਿਲਕਾ ਤੋਂ।
ਹਾਂਜੀ।
ਕਿਹੜੇ ਡਿਪਾਰਟਮੈਂਟ ਦੇ ਵਿੱਚ ਤੁਸੀਂ?
Animal husbandry department.
Veterinary department.
ਹਾਂ, ਵੈਟਰਨਰੀ ਡਿਪਾਰਟਮੈਂਟ।
ਕੀ ਫੀਲ ਕਰਦੇ ਹੋ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ, ਮਤਲਬ ਇੰਨੇ ਸਾਲਾਂ ਦੀ ਮਿਹਨਤ ਅੱਜ ਫਾਈਨਲੀ ਰੰਗ ਲੈ ਕੇ ਆ ਰਹੀ ਹੈ, ਤਾਂ ਹਰ ਕਿਸੇ ਨੂੰ ਖੁਸ਼ੀ ਹੋਏਗੀ। ਬਹੁਤ ਜ਼ਿਆਦਾ ਖੁਸ਼ੀ ਹੈ ਅੱਜ ਦੇ ਦਿਨ।
ਅਕਸਰ ਹੁੰਦਾ ਸੀ ਕਈ ਵਾਰ ਕਿ ਨੌਕਰੀਆਂ ਲੈਣ ਲਈ ਤਾਂ ਨਿਯੁਕਤੀ ਪੱਤਰ ਪਹੁੰਚਣ ਲਈ ਪਹਿਲਾਂ ਪੱਚੀ ਕੁ ਲੱਖ ਰੁਪਏ ਦੀ ਲੋੜ ਪੈਂਦੀ ਸੀਗੀ।
ਹਾਂਜੀ ਹਾਂਜੀ ਹਾਂਜੀ
ਅ- ਹਮੇਸ਼ਾ ਹੀ ਇਹ ਆਮ ਹੀ ਅਕਸਰ ਗੱਲ ਕਹੀ ਜਾਂਦੀ ਸੀ ਕਿ ਪਿਛਲੀਆਂ ਸਰਕਾਰਾਂ 'ਚ ਵੀ ਜਦੋਂ ਨਿਯੁਕਤੀ ਪੱਤਰ ਲੈਣਾ ਹੈਗਾ ਤਾਂ ਪਹਿਲਾਂ ਪੱਚੀ ਕੁ ਲੱਖ ਰੁਪਏ ਦਾ ਇੰਤਜ਼ਾਮ ਕਰਨਾ ਪੈਂਦਾ ਸੀ। ਤੁਸੀਂ ਵੀ ਕੀਤਾ ਹੋਊ?
ਨਹੀਂ ਨਹੀਂ ਸਰ, ਬਿਲਕੁਲ ਨਹੀਂ। ਆਪਦੀ ਮਿਹਨਤ ਦੇ ਬਲਬੂਤੇ ਤੇ ਇੱਥੇ ਪਹੁੰਚਿਆ ਹਮੇਸ਼ਾ ਹੀ, ਤੇ ਅੱਜ ਵੀ ਉਹੀ ਚੀਜ਼ ਹੈ, ਇਹਦਾ ਕੋਈ ਚੱਕਰ ਨਹੀਂ।
ਠੀਕ।
ਹਾਂਜੀ।
ਤੇ ਆ, ਸੋਚਿਆ ਸੀ ਪਹਿਲਾਂ ਜਦੋਂ ਪੜ੍ਹਾਈ ਸ਼ੁਰੂ ਕੀਤੀ ਵੈਟਰਨਰੀ ਦੀ ਕਿ ਯਾਰ ਜਦੋਂ ਲੱਗਣਾਗਾ ਵੀ ਪੈਸੇ ਦੇਣੇ ਪੈਣੇ ਹੈਗੇ, ਕਿ ਕਿਉਂਕਿ ਆਮ ਹੀ ਧਾਰਨਾ ਬਣੀ ਹੋਈ ਆ ਇਹ ਕਿ ਨੌਕਰੀ ਲੈਣ ਲਈ ਦੇਣੇ ਹੀ ਪੈਂਦੇ ਨੇ?
ਨਹੀਂ ਨਹੀਂ, ਇਹ ਜਿਹਾ ਕਦੇ ਵੀ ਨਹੀਂ ਸੋਚਿਆ, ਨਾ ਕਦੇ ਜ਼ਰੂਰਤ ਪਈ। ਮਤਲਬ ਹਾਂ, ਧਾਰਨਾ ਜ਼ਰੂਰ ਹੈ, ਕਈ ਡਿਪਾਰਟਮੈਂਟ ਚੱਲਦਾ ਵੀ ਹੋਏਗਾ, ਬਟ ਨਹੀਂ, ਹਲੇ ਤੱਕ ਇਹੋ ਜਿਹੀ ਕੋਈ ਲੋੜ ਨਹੀਂ ਪਈ। ਮੋਸਟਲੀ ਜਿੰਨੇ ਵੀ ਸਟੂਡੈਂਟ ਇੱਥੇ ਆਏ ਨੇ, ਸਾਰੇ ਆਪਦੀ ਮਿਹਨਤ ਨਾਲ ਹੀ ਇੱਥੇ ਤੱਕ ਪਹੁੰਚੇ ਨੇ, ਤੇ ਸਰਕਾਰ ਨੇ ਵੀ ਉਹਨਾਂ ਲੋਕਾਂ ਨੂੰ ਹੀ ਲਾਈਕ ਮੌਕਾ ਦਿੱਤਾ ਹੈ ਜਿਹੜੇ ਲਾਈਕ ਡਿਜ਼ਰਵਿੰਗ ਸੀ, ਤੇ ਉਹੀ ਲੋਕ ਇੱਥੇ ਪਹੁੰਚੇ ਨੇ ਆਪਦੇ ਮਿਹਨਤ ਦੇ ਬਲਬੂਤੇ ਤੇ। ਹਾਂਜੀ।
ਕਿਵੇਂ ਦੇਖਦੇ ਹੋ ਮਾਨ ਸਰਕਾਰ ਦੇ ਇਸ ਉਪਰਾਲੇ ਨੂੰ?
ਬਹੁਤ ਵਧੀਆ ਚੀਜ਼ ਹੈ। ਅੱਜ ਲਾਈਕ ਆਲਮੋਸਟ ਲਾਈਕ ਸਾਡੇ ਵੈਟਰਨਰੀ ਦੇ ਹੀ ਦੋ ਸੌ ਬਾਨਵੇਂ ਬੰਦੇ ਇੱਥੇ ਲਾਈਕ ਸਿਲੈਕਟ ਹੋ ਰਹੇ ਨੇ, ਤੇ ਹਰ ਕਿਸੇ ਲਈ ਬੜਾ ਪ੍ਰਾਊਡ ਮੂਮੈਂਟ ਹੋਏਗਾ, ਉਹਨਾਂ ਲਈ, ਉਹਨਾਂ ਦੇ ਪੇਰੈਂਟਸ ਲਈ, ਤੇ ਇੱਕ ਵਧੀਆ ਗੱਲ ਹੈ ਕਿ ਸਰਕਾਰ ਮਤਲਬ ਲਾਈਕ ਸਾਡੇ ਪੰਜਾਬ ਦੇ ਨੌਜਵਾਨ ਅੱਗੇ ਆ ਰਹੇ ਨੇ ਤੇ ਉਹਨਾਂ ਨੂੰ ਮਤਲਬ ਲਾਈਕ ਇੱਕ ਨੌਕਰੀ ਵੱਲ ਜਾ ਰਹੇ, ਕੋਈ ਇਸ- ਮਤਲਬ ਅਨਇੰਪਲੋਇਮੈਂਟ ਨਹੀਂ ਰਹਿ ਰਹੀ ਇੱਥੇ। ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਮਾਨਸਾ ਤੋਂ ਆਇਆ ਜੀ।
ਮਾਨਸਾ ਤੋਂ। ਅਕਸਰ ਅੱਗੇ ਕਈ ਵਾਰ ਇਹ ਹੁੰਦਾ ਸੀਗਾ ਕਿ ਭਾਈ ਕਿਸੇ ਮੰਤਰੀ ਨਾਲ, ਐਮਐਲਏ ਨਾਲ ਕੋਈ ਲਿਹਾਜ਼ ਆ ਗਈ, ਕੋਈ ਜਾਣ ਪਛਾਣ ਆ ਗਈ ਤੇ ਚੱਲ ਨੌਕਰੀ ਦਾ ਜੁਗਾੜ ਹੋ ਜਾਣਾਗਾ, ਤੇ ਪਰ ਹੁਣ ਪ੍ਰੋਪਰ ਪੜ੍ਹ ਕੇ ਪੜ੍ਹਾਈ ਕਰਕੇ ਆਏ ਹੋਗੇ, ਕਿੱਦਾਂ ਮਹਿਸੂਸ ਹੁੰਦਾ ਵੀ ਮਾਨ ਸਾਹਿਬ ਨੇ ਨਾ ਤਾਂ ਕੋਈ ਪੈਸਾ ਲਿਆ ਤੇ ਨਾ ਕੋਈ ਲੈਣ ਵਾਲਾ ਮਤਲਬ ਸੀਗਾ? ਉਹ ਕਹਿੰਦੇ ਪੜ੍ਹੋ ਪੜ੍ਹ ਕੇ ਨੰਬਰ ਲਓ ਤੇ ਨੌਕਰੀ ਲੈ ਲਓ।
ਬਿਲਕੁਲ ਸਹੀ ਫਰਮਾਇਆ ਜੀ ਉਹਨਾਂ ਨੇ। ਸਾਨੂੰ ਕੋਈ ਪੈਸੇ ਦੀ, ਕੋਈ ਸਿਫਾਰਿਸ਼ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਪਈ ਹੈਗੀ। ਅਸੀਂ ਆਪਣੇ ਬਲਬੂਤੇ ਤੇ, ਆਪਣੇ ਮਾਪਿਓ ਦੀ ਮਿਹਨਤ ਤੇ, ਆਪਣੀ ਮਿਹਨਤ ਅਸੀਂ ਅੱਗੇ ਆਏ ਹਾਂ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਮਾਨ ਮਾਨ ਸਰਕਾਰ ਦੇ ਵੀ ਸਾਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਹੈਗਾ। ਅਸੀਂ ਨੌਕਰੀ ਤੋਂ ਬਹੁਤ ਖੁਸ਼ ਹਾਂ।
ਤੁਸੀਂ ਕਿਹੜੀ ਥਾਂ ਤੋਂ ਆਏ ਹੋ?
ਮੈਂ ਫਰੀਦਕੋਟ ਤੋਂ।
ਫਰੀਦਕੋਟ ਤੋਂ।
ਹਾਂਜੀ।
ਨ- ਨਾਲ ਕੌਣ ਆਇਆ?
ਨਾਲ ਮੇਰੇ ਪਾਪਾ ਆਏ ਹੈ।
ਪਾਪਾ ਆਏ ਨੇ?
ਹਾਂਜੀ।
ਕੀ ਫੀਲ ਕਰਦੇ ਨੇ?
ਉਹ ਵਧੀਆ, ਉਹ ਬਹੁਤ ਅੱਛੇ ਪ੍ਰਾਊਡ ਫੀਲ ਕਰ ਰਹੇ ਹੈ। ਉਹ ਖੁਦ ਇੱਕ ਸਰਕਾਰੀ ਮੁਲਾਜ਼ਮ ਨੇਗੇ, ਤਾਂ ਅਸੀਂ ਵੀ ਉਸੇ ਫੀਲਡ ਦੇ ਵਿੱਚ ਜਾ ਰਹੇ ਹੈਗੇ ਆ, ਤਾਂ ਉਹਨਾਂ ਨੂੰ ਵਧੀਆ ਲੱਗ ਰਿਹਾ ਕਿ ਇੱਥੇ ਆ।
ਤੁਸੀਂ ਕੀ ਫੀਲ ਕਰਦੇ ਹੋ ਕਿ ਅੱਜ ਨਿਯੁਕਤੀ ਪੱਤਰ ਮਿਲ ਜਾਣਾਗਾ ਔਰ ਇਸ ਤੋਂ ਬਾਅਦ ਜਿਹੜਾ ਨਾਮ ਦੇ ਮਗਰ ਡਾਕਟਰ ਲੱਗਣ ਲੱਗ ਜਾਣਾਗਾ?
ਉਹ ਦੇਖੋ, ਡਾਕਟਰ ਤਾਂ ਪਹਿਲਾਂ ਬਣ ਗਏ ਸੀਗੇ, ਪਰ ਇਹ ਹੈਗਾ ਕਿ ਹੁਣ ਸਰਕਾਰੀ ਡਾਕਟਰ ਬਣ ਜਾਣਗੇ ਤੇ ਗ੍ਰਾਸ ਰੂਟ ਲੈਵਲ ਤੇ ਕਿਸਾਨਾਂ ਦੀ, ਪਸ਼ੂ ਪਾਲਕਾਂ ਦੀ ਸੇਵਾ ਕਰਨ ਦਾ ਮੌਕਾ ਮਿਲੂਗਾ ਸਾਨੂੰ।
ਸਰਕਾਰੀ ਡਾਕਟਰ ਬਣ ਜਾਓਗੇ।
ਇਹੀ ਹੈ ਵੀ ਜੋ ਬਿਮਾਰੀਆਂ ਅਸੀਂ ਬਚਾ ਸਕਦੇ ਹੈਗੇ ਆ ਫੈਲਣ ਤੋਂ, ਜਾਂ ਉਹਨਾਂ ਦਾ ਜਮਾਂ ਹੀ ਗ੍ਰਾਸ ਰੂਟ ਲੈਵਲ ਤੇ ਅਸੀਂ ਟਰੀਟਮੈਂਟ ਕਰ ਸਕਦੇ ਹੈਗੇ ਆ, ਰਾਦਰ then ਕਿ ਉਹ ਹਸਪੀਟਲ ਜਾਣ, ਉਹਨਾਂ ਦਾ ਕਿਸਾਨਾਂ ਦਾ ਖਰਚਾ ਵਧੇ। ਤਾਂ ਅਸੀਂ ਇਹੀ ਕੋਸ਼ਿਸ਼ ਕਰਾਂਗੇ ਆਪਣੀ ਪੂਰੀ ਵੀ ਸਰਕਾਰ ਨੂੰ ਕੋਈ ਸਾਡੇ ਵੱਲੋਂ ਵੀ ਤਕਲੀਫ ਨਾ ਆਵੇ।
ਜਿਵੇਂ ਜਿਵੇਂ ਭਗਵੰਤ ਮਾਨ ਪਹਿਲਾਂ ਕਹਿੰਦੇ ਨੇ ਕਿ ਭਾਈ ਨਾ ਤਾਂ ਨੌਕਰੀ ਲਈ ਪੈਸਾ ਲੈਣਾ, ਤੇ ਤੁਸੀਂ ਵੀ ਜਿਹੜਾ ਹੈਗਾ ਗਾ ਨੌਕਰੀ ਲੱਗਣ ਤੋਂ ਬਾਅਦ ਲੋਕਾਂ ਦੀ ਉਸੇ ਤਰ੍ਹਾਂ ਸੇਵਾ ਕਰਨੀ ਹੈ, ਨਾ ਕੋਈ ਪੈਸਾ ਲੈਣਾ ਤੇ ਹਰ ਇੱਕ ਗਰੀਬ ਗੁਰਬੇ ਦਾ ਜਿਹੜਾ ਧਿਆਨ ਰੱਖਣਾ ਗਾ।
ਹਾਂਜੀ। ਹਾਂਜੀ ਹਾਂਜੀ ਨਾ ਅਸੀਂ ਪੈਸਾ ਦਿੱਤਾ ਹੈ, ਨਾ ਅਸੀਂ ਲਵਾਂਗੇ। ਜਦੋਂ ਸਾਡੇ ਤੋਂ ਹੀ ਨਹੀਂ ਲਿਆ ਗਿਆ ਤਾਂ ਅਸੀਂ ਫਿਰ ਕਿਸੇ ਹੋਰ ਤੋਂ ਕਿਉਂ ਹੀ ਲੈਣਾ ਹੈ?
ਹੂੰ
ਠੀਕ ਹੈ, ਜਦੋਂ ਸਾਡੇ ਨਾਲ ਹੀ ਵਧੀਆ ਬਿਹੇਵ ਹੋਇਆ ਤਾਂ ਅਸੀਂ ਵੀ ਬਾਕੀਆਂ ਨਾਲ ਵਧੀਆ ਬਿਹੇਵ ਕਰਾਂਗੇ।
ਜੀ। ਸੋ ਦੇਖਿਆ, ਇਹਨਾਂ ਵਿਦਿਆਰਥੀਆਂ ਦੇ ਨਾਲ ਅੱਜ ਗੱਲਬਾਤ ਕੀਤੀ ਆ ਜਿਹੜੇ ਇੱਥੇ ਅੱਜ ਨਿਯੁਕਤੀ ਪੱਤਰ ਲੈਣ ਲਈ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਨਾ ਤਾਂ ਕੋਈ ਪੈਸਾ ਦਿੱਤਾ ਤੇ ਨਾ ਲੈਣਾ, ਕਿਉਂਕਿ ਮਾਨ ਸਰਕਾਰ ਦਾ ਪਹਿਲੇ ਇਹ ਕਹਿਣਾ ਸੀ ਕਿ ਪੜੋ, ਨੰਬਰ ਲਵੋ ਔਰ ਨਿਯੁਕਤੀ ਪੱਤਰ ਲੈ ਲਵੋ। ਮਤਲਬ ਨਾ ਕੋਈ ਇਸ ਨਿਯੁਕਤੀ ਪੱਤਰ ਦੇ ਲਈ ਕੋਈ ਪੈਸਾ ਲੱਗਿਆ, ਨਾ ਕਿਸੇ ਸਿਫਾਰਿਸ਼ ਲੱਗੀ ਹੈ, ਸਿਰਫ ਪੜ੍ਹਾਈ ਆ ਔਰ ਪੜ੍ਹਾਈ ਦੇ ਬਲਬੂਤੇ ਤੇ ਹੀ ਅੱਜ ਇਹ ਨੌਜਵਾਨ ਇੱਥੇ ਪਹੁੰਚੇ ਨੇ ਔਰ ਨਿਯੁਕਤੀ ਪੱਤਰ ਜਿਹੜਾ ਆਪਣਾ ਹਾਸਲ ਕਰ ਰਹੇ ਨੇ। ਕੈਮਰਾ ਸਹਿਯੋਗੀ ਰਾਜਵੀਰ ਸਿੰਘ ਦੇ ਨਾਲ ਮੋਹਾਲੀ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।